ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਬੀਰ ਸਿੰਘ ਭੋਲਾ ਮਾਨਾਵਾਲਾ ਕਲਾਂ ਤੇ ਤੁਸੀਂ ਦੇਖ ਰਹੇ ਹੋ Majha vip 24। ਤੇ ਗੱਲ ਕਰਦੇ ਹਾਂ ਬੀਤੇ ਦਿਨੀ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਆਉਂਦੇ ਦਿਹਾਤੀ ਖੇਤਰ ਪਿੰਡ ਮਾਨਾਵਾਲਾ ਕਲਾਂ ਨੈਸ਼ਨਲ ਹਾਈਵੇ ਵਿਖੇ ਸਥਾਪਿਤ ਤਪ ਸਥਾਨ ਧੰਨ ਧੰਨ ਬਾਬਾ ਛੱਜੋ ਜੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੂਰੀ ਸ਼ਰਧਾ ਤੇ ਭਾਵਨਾ ਨਾਲ ਜੈਕਾਰਿਆਂ ਦੀ ਗੂੰਜ ਦੇ ਨਾਲ ਕੇਕ ਕੱਟ ਕੇ ਮਨਾਇਆ ਗਿਆ, ਜਿੱਥੇ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਅਰਦਾਸ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਸੰਗਤ ਵਿੱਚ ਵਰਤਾਈ ਗਈ। ਉੱਥੇ ਹੀ ਸੇਵਾਦਾਰ ਬਾਬਾ ਬਾਬਾ ਇਕਬਾਲ ਸਿੰਘ, ਸੇਵਾਦਾਰ ਸਕੱਤਰ ਸਿੰਘ, ਸੇਵਾਦਾਰ ਕਰਨਵੀਰ ਸਿੰਘ, ਸੇਵਾਦਾਰ ਜਗਦੀਪ ਸਿੰਘ ਬਾਊ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਰਸੋਂ ਤੋਂ ਰਖਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਅੱਜ ਭੋਗ ਪਾਏ ਗਏ ਹਨ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਸੰਗਤ ਵਿੱਚ ਵਰਤਾਈ ਗਈ ਹੈ ਅਤੇ ਰਾਗੀ ਢਾਡੀ ਜਥਿਆਂ ਵੱਲੋਂ ਦਰਬਾਰ ਵਿੱਚ ਬੈਠੀਆਂ ਸੰਗਤਾਂ ਨੂੰ ਆਪਣੀ ਰਸ ਭਿੰਨੀ ਆਵਾਜ਼ ਦੇ ਨਾਲ ਨਿਹਾਲ ਕੀਤਾ ਗਿਆ ਹੈ ਅਤੇ ਸੰਗਤਾਂ ਵੱਲੋਂ ਵੀ ਪੰਡਾਲ ਵਿੱਚ ਬੈਠ ਕੇ ਸ਼ਬਦ ਗ੍ਰਹਿਣ ਕਰ ਰਹੇ ਰਾਗੀ ਸਿੰਘਾਂ ਦੀ ਰਸ ਭਿੰਨੀ ਆਵਾਜ਼ ਨੂੰ ਬੜੀ ਨਿਮਰਤਾ ਤੇ ਭਾਵਨਾ ਦੇ ਨਾਲ ਬੈਠ ਕੇ ਸੁਣਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਮੌਕੇ ਧੰਨ ਧੰਨ ਬਾਬਾ ਛੱਜੋ ਜੀ ਨਾਲ ਪਿਆਰ ਕਰਨ ਵਾਲੀਆਂ ਸਮੂਹ ਸਾਧ ਸੰਗਤਾਂ ਅਤੇ ਸੇਵਾਦਾਰਾਂ ਵੱਲੋਂ ਕੇਕ ਕੱਟ ਕੇ ਸਾਲਾਨਾ ਜੋੜ ਮੇਲਾ ਮਨਾਇਆ ਗਿਆ ਹੈ ਅਤੇ ਸੇਵਾ ਨਿਭਾਉਣ ਵਾਲੇ ਸੇਵਾਦਾਰਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਆਈਆਂ ਹੋਈਆਂ ਸੰਗਤਾਂ ਲਈ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਗਿਆ ਹੈ ਅਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੱਖ-ਵੱਖ ਫਲੇਵਰਾਂ ਵਾਲੇ ਜੂਸ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਛਕਾਏ ਗਏ ਹਨ।
ਅਤੇ ਇਹ ਮੇਲਾ ਉਹਨਾਂ ਕਿਹਾ ਕਿ ਅਮਿੱਟ ਯਾਦਾਂ ਨਾਲ ਜਿੱਥੇ ਸਮਾਪਤ ਹੋਇਆ ਹੈ, ਉੱਥੇ ਧੰਨ ਧੰਨ ਬਾਬਾ ਛੱਜੋ ਜੀ ਜੋੜਾ ਘਰ ਸੇਵਾ ਸੁਸਾਇਟੀ ਅਤੇ ਵੱਧ ਚੜ੍ਹ ਕੇ ਸੇਵਾ ਨਿਭਾਉਣ ਵਾਲੇ ਸੇਵਾਦਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ।
ਕਰ ਕਿਰਪਾ ਬਸੋ ਬਸੋ ਮੇਰੇ ਹਿਰਦੈ, ਕਰ ਕਿਰਪਾ ਵਸੋ ਬਸੋ ਮੇਰੇ ਹਿਰਦੈ, ਹੋਏ ਸਹਾਈ ਆਪ, ਹੋਏ ਸਹਾਈ ਆਪ, ਹੋਏ ਸਹਾਈ ਆਪ, ਹੋਏ ਸਹਾਈ ਆਪ।
ਮਨ ਮੈਂ ਰਾਮ ਨਾਮਾ ਜਾਪ, ਰਾਮ ਨਾਮਾ ਜਾਪ।
ਮਨ ਮੈਂ ਰਾਮ ਨਾਮ ਜਾਪ, ਰਾਮ ਨਾਮ ਜਾਪ।
ਕਰ ਕਿਰਪਾ ਵਸੋ ਵਸੋ ਮੇਰੇ ਹਿਰਦੈ, ਕਰ ਕਿਰਪਾ ਵਸੋ ਵਸੋ ਮੇਰੇ ਹਿਰਦੈ।
ਹੋਏ ਸਹਾਈ ਆਪ, ਹੋਏ ਸਹਾਈ ਆਪ,
ਹੋਏ ਸਹਾਈ ਆਪ, ਹੋਏ ਸਹਾਈ ਆਪ।
ਵਾਹਿਗੁਰੂ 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 ਵਾਹਿਗੁਰੂ। ਉਦਮ ਕਰੋ ਕਰਾਵੋ ਠਾਕੁਰ, ਉਦਮ ਕਰੋ ਕਰਾਵੋ ਠਾਕੁਰ।
ਪੇਖਤ ਸਾਧੂ ਸੰਗ, ਪੇਖਤ ਸਾਧੂ ਸੰਗ।
ਹਰ ਹਰ ਨਾਮ ਚਰਾਵੋ ਰੰਗ, ਆਪੇ ਹੀ ਪ੍ਰਭ ਰੰਗ।
ਹਰ ਹਰ ਨਾਮ ਚਰਾਵੋ ਰੰਗਨ, ਆਪੇ ਹੀ ਪ੍ਰਭ ਰੰਗ।
ਕਰ ਕਿਰਪਾ ਵਸੋ ਵਸੋ ਮੇਰੇ ਹਿਰਦੈ। ਕਰ ਕਿਰਪਾ ਵਸੋ ਵਸੋ ਮੇਰੇ ਹਿਰਦੈ।
ਹੋਏ ਸਹਾਈ ਆਪ, ਹੋਏ ਸਹਾਈ ਆਪ, ਹੋਏ ਸਹਾਈ ਆਪ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਜਾਣੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਭ ਦਾ ਹਰਮਨ ਪਿਆਰਾ ਲੋਕ ਗਾਇਕ ਜਗਦੀਪ ਥਿੰਦ। ਅੱਜ ਅਸੀਂ ਖੜੇ ਹਾਂ ਜੀ ਪਿੰਡ ਮਾਨਾਵਾਲਾ ਕਲਾਂ ਦਾ, ਅੰਮ੍ਰਿਤਸਰ ਜ਼ਿਲ੍ਹੇ ਦਾ ਦਿਹਾਤੀ ਪਿੰਡ, ਜੀਟੀ ਰੋਡ ਤੇ ਸਥਿਤ ਇਹ ਪਿੰਡ ਹੈ। ਇਸ ਨਗਰ ਦੇ ਵਿੱਚ ਅੱਜ ਧੰਨ ਧੰਨ ਬਾਬਾ ਛੱਜੋ ਜੀ ਦੇ ਸਾਲਾਨਾ ਜੋੜ ਮੇਲੇ ਮਨਾਏ ਜਾ ਰਹੇ ਨੇ। ਸਾਰੀਆਂ ਸੰਗਤਾਂ ਦੂਰ ਦੂਰ ਤੋਂ ਇੱਥੇ ਪਹੁੰਚੀਆਂ ਨੇ। ਸੋ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਪੂਰੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਭ ਸੰਗਤਾਂ ਦਾ ਧੰਨਵਾਦ, ਜੀਓ ਆਇਆਂ ਸਭ ਨੂੰ ਬਹੁਤ ਬਹੁਤ। ਜਿੰਨੇ ਵੀ ਕਦਮ ਕੋਈ ਚੱਲ ਕੇ ਆਇਆ, ਸਾਰਿਆਂ ਦੇ ਕਦਮ ਪ੍ਰਮਾਤਮਾ ਖੁਸ਼ੀਆਂ ਬਖਸ਼ੇ, ਆਪਣੇ ਲੇਖੇ ਲਾਵੇ।
ਹਾਂਜੀ, ਅ, ਅੱਜ ਜਗਦੀਪ ਜੀ ਕਿੱਦਾਂ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ ਸੰਗਤਾਂ ਵਿੱਚ?
ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ ਜੀ, ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ, ਉਸ ਦੀ ਵਡਿਆਈ। ਵਾਹਿਗੁਰੂ ਨੇ ਆਪਣੇ ਕਾਰਜ ਅੱਜ ਆਪ ਸਵਾਰੇ ਨੇ। ਜਿਵੇਂ ਮਾਹੌਲ ਗਰਮੀ ਦਾ ਸੀ, ਸਵੇਰੇ ਬਾਰਿਸ਼ ਵੀ ਬਹੁਤ ਜ਼ਿਆਦਾ ਤੇਜ਼ ਸੀ, ਪਰ ਬਾਰਿਸ਼ ਤੋਂ ਬਾਅਦ ਅਚਾਨਕ ਇੱਕਦਮ ਮੌਸਮ ਜਿਹੜਾ ਪਰਮਾਤਮਾ ਦੀ ਕਿਰਪਾ ਨਾਲ ਸਾਫ਼ ਹੋਇਆ ਤੇ ਸੰਗਤਾਂ ਦਾ ਜੋਸ਼ ਜਿਹੜਾ ਸੀ ਗੁਰਦੁਆਰਾ ਸਾਹਿਬ ਵਿੱਚ ਹਾਜ਼ਰੀਆਂ ਭਰਨ ਦੇ ਲਈ, ਉਹ ਵੇਖਣ ਯੋਗ ਸੀ। ਬਹੁਤ ਹੀ ਦੂਰ ਦੂਰ ਤੋਂ ਸੰਗਤਾਂ ਪਹੁੰਚੀਆਂ ਨੇ, ਕਿਉਂਕਿ ਸੰਗਤਾਂ ਜਿਹੜੀਆਂ ਕਿ ਗੁਰੂ ਘਰ ਨਾਲ ਜੁੜੀਆਂ ਨੇ, ਹਰ ਇੱਕ ਤਰ੍ਹਾਂ ਦੀ ਮਨੋਕਾਮਨਾ ਜਿਹੜੀ ਉਹਨਾਂ ਦੀ ਪ੍ਰਮਾਤਮਾ ਵੱਲੋਂ ਇੱਥੇ ਪੂਰੀ ਹੁੰਦੀ ਹੈ। ਜੋ ਵੀ ਕਿਸੇ ਦੀ ਸੁੱਖਣਾ ਹੋਵੇ, ਉਹ ਪ੍ਰਮਾਤਮਾ ਪੂਰੀ ਕਰਦਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਅੱਜ ਹਾਜ਼ਰੀ ਭਰਨ ਲਈ ਗੁਰ- ਗੁਰਦੁਆਰਾ ਸਾਹਿਬ ਵਿੱਚ ਪਹੁੰਚੀਆਂ।
ਜਗਦੀਪ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਸਨ ਅੱਜ?
ਪ੍ਰਬੰਧ ਜੀ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਉਚੇਚੇ ਤੌਰ ਦੇ ਉੱਤੇ ਸੰਗਤਾਂ ਦੇ ਲਈ ਲੰਗਰ ਤਿਆਰ ਕੀਤੇ ਗਏ। ਲੰਗਰਾਂ ਦੇ ਇਲਾਵਾ ਛਬੀਲਾਂ, ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਜਲੇਬੀਆਂ ਦੇ ਪ੍ਰਸ਼ਾਦ, ਚੌਲਾਂ ਦੀਆਂ ਦੇਗਾਂ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਲੱਥੀਆਂ। ਸਾਰਾ ਦਿਨ ਹੀ ਚਾਹ ਪਕੌੜਿਆਂ ਦੇ ਲੰਗਰ ਚੱਲਦੇ ਰਹੇ। ਸੰਗਤਾਂ ਵੀ ਬਹੁਤ ਨਿਹਾਲ ਰਹੀਆਂ ਤੇ ਗੁਰੂ ਘਰ ਦੇ ਪਿਆਰੇ ਕੀਰਤਨੀਏ, ਢਾਡੀ ਜਥੇ, ਰਾਗੀ ਜਥੇ, ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਤੇ ਸੰਗਤਾਂ ਨੂੰ ਨਿਹਾਲ ਕੀਤਾ ਗੁਰੂ ਘਰ ਦੇ ਕੀਰਤਨ ਦੇ ਨਾਲ, ਗੁਰੂ ਘਰ ਜਸ ਗਾ ਕੇ।
ਹਾਂਜੀ, ਸਾਡੇ ਨਾਲ ਮੌਜੂਦ ਹਨ ਜਥੇਦਾਰ ਬਾਬਾ ਇਕਬਾਲ ਸਿੰਘ ਜੀ। ਅਸੀਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦਾ ਅੱਜ ਮੇਲਾ ਜਿਹੜਾ ਵਾ ਮਨਾਇਆ ਗਿਆ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਦੱਸਣ ਯੋਗ ਗੱਲ ਹੀ ਨਹੀਂ ਗੀ। ਗੁਰੂ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ, ਬਹੁਤ ਰਹਿਮਤ ਕੀਤੀ ਆ ਤੇ ਬੇਅੰਤ ਸੰਗਤਾਂ ਆਈਆਂ ਤੇ ਗੁਰੂ ਘਰ ਹਾਜ਼ਰੀਆਂ ਭਰੀਆਂ ਵਾ।
ਸਾਡੇ ਨਾਲ ਪੰਚਾਇਤ ਮੈਂਬਰ ਵੀ ਇੱਥੋਂ ਦੇ ਖੜ੍ਹੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਮੇਲੇ ਦੇ ਸੰਬੰਧ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦਰਸ਼ਨ ਦੇ ਸੰਗਤਾਂ ਦੇ ਦਰਸ਼ਨ ਹੋਏ, ਬਹੁਤ ਆਨੰਦ ਆ ਗਿਆ ਜੀ।
ਅੱਛਾ ਜੀ, ਸਾਡੇ ਨਾਲ ਬਹੁਤ ਹੀ ਯੋਗਦਾਨ ਦਿੰਦੇ ਹਨ ਸਰਦਾਰ ਸਕੱਤਰ ਸਿੰਘ ਜੀ ਜਥੇਦਾਰ, ਅਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ ਸੇਵਾ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਕੱਤਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੇ ਅੱਜ?
ਅਸੀਂ ਬਹੁਤ ਬਹੁਤ ਸੰਗਤਾਂ ਦੇ ਧੰਨਵਾਦੀ ਹਾਂ ਜੀ, ਜਿਨ੍ਹਾਂ ਕਦਮ ਕਦਮ ਚੱਲ ਕੇ ਇੱਥੇ ਆਏ ਆ ਜੀ, ਸੇਵਾ ਦਾ ਮੌਕਾ ਦਿੱਤਾ। ਬਹੁਤ ਬਹੁਤ ਸਾਰਿਆਂ ਨੂੰ ਮੇਲੇ ਦੀਆਂ ਵਧਾਈਆਂ ਹੋਣ ਜੀ।
ਹਾਂਜੀ, ਸਾਡੇ ਨਾਲ ਹੋਰ ਵੀ ਜਥੇਦਾਰ ਸਾਹਿਬ ਹਨ, ਅਸੀਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਹਾਂਜੀ ਜਥੇਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਅੱਜ ਮੇਲੇ ਦੇ ਸੰਬੰਧ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਡਾਕਟਰ ਇਕਬਾਲ ਸਿੰਘ ਆ। ਮੈਂ ਮੇਰੀ ਤਕਰੀਬਨ ਚਾਲੀ ਕੁ ਸਾਲ ਤੋਂ ਇਸ ਨਗਰ ਨਾਲ ਜੁੜਿਆ। ਜ਼ਿਆਦਾ ਨੌਕਰੀ ਮੇਰੀ ਇੱਥੋਂ ਦੀ ਆ ਔਰ ਮੇਰੀ ਪਹਿਲੀ ਬੇਸ ਜਿਹੜੀ ਇਸ ਜਗ੍ਹਾ ਤੇ ਸੀ, ਇੱਕ ਛੋਟਾ ਜਿਹਾ ਗੁਰਦੁਆਰਾ ਸੀ, ਛੋਟਾ ਜਿਹਾ ਇੱਕ ਥੰਮ ਜਿਹੇ ਵਾਂਗੂ ਥੋੜ੍ਹਾ ਜਿਹਾ ਬਣਾਇਆ ਸੀ, ਜਿਹਦੇ ਵਿੱਚ ਇੱਕ ਥੋੜ੍ਹਾ ਜਿਹਾ ਆਲਾ ਰੱਖਿਆ ਸੀ, ਜਿਹਦੇ ਵਿੱਚ ਦੀਵਾ ਜਗਾਉਂਦੇ ਸੀ।
ਵਾਹਿਗੁਰੂ।
ਅੱਜ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ ਕਿ ਅੱਜ ਇੱਥੇ ਭਾਗ ਲੱਗੇ ਪਏ ਨੇ।
ਹਾਂਜੀ।
ਮੈਨੂੰ ਯਾਦ ਆ ਕਿ ਪਿੰਡ ਵਾਲੇ ਆਂਹਦੇ ਹੁੰਦੇ ਸੀ ਵੀ ਚਾਹੇ ਜਿੰਨਾ ਮਰਜ਼ੀ ਪਾਣੀ ਆ ਜੇ, ਹੜ੍ਹ ਆ ਜੇ, ਕੁਛ ਹੋ ਜੇ, ਇਸ ਜਗ੍ਹਾ 'ਤੇ ਕਦੀ ਪਾਣੀ ਨਹੀਂ ਸੀ ਚੜ੍ਹਿਆ। ਇੰਨੀ ਬਰਕਤ ਸੀ ਬਾਬਾ ਛੱਜੋ ਜੀ ਦੀ। ਅੱਜ ਕਿਰਪਾ ਵਾ, ਉਹ ਪਰਿਵਾਰ ਇੱਥੇ ਦੇ ਬਹੁਤ ਖੁਸ਼ਹਾਲ ਵਸ ਰਹੇ ਨੇ ਤੇ ਆਏ ਸਾਲ ਬਾਬਾ ਜੀ ਦਾ ਇਹ ਦਿਹਾੜਾ ਬੜੀ ਧੂਮਧਾਮ ਨਾਲ ਮਨਾਉਂਦੇ।
ਹੂੰ ਹੂੰ ਹੋਰ ਕੀ ਕੀ ਪ੍ਰਾਪਤੀਆਂ ਨੇ ਬਾਬਾ ਜੀ ਦੀਆਂ?
ਬਾਬਾ ਜੀ ਦੀ ਇਹ ਜੀਵਨੀ ਬਾਰੇ ਤੇ ਬਹੁਤ ਕੁਛ ਹੈਗਾ, ਖੋਜਣ ਵਾਲਾ ਵੀ ਹੈਗਾ। ਜਦੋਂ ਦਿੱਲੀ ਤੋਂ ਇਹ ਪਰਿਵਾਰ ਉੱਠੇ ਨੇ ਤੇ ਘੱਗਰ ਦੇ ਨੇੜੇ ਤੇੜੇ ਆਣ ਕੇ ਇਹਨਾਂ ਨੇ ਵਸ ਵਸ ਗਏ ਨੇ।
ਹਾਂਜੀ ਹਾਂਜੀ
ਉੱਥੇ ਵੀ ਇਹਨਾਂ ਨੇ ਬੜੀ ਤਰੱਕੀ ਕੀਤੀ। ਇੱਕ ਰੋਹੀਵਾਲ ਨਾਂ ਦਾ ਪਿੰਡ ਵਸਾਇਆ, ਜਿਹੜਾ ਸ਼ਹਿਰ ਬਣ ਗਿਆ ਔਰ ਉੱਥੋਂ ਬਾਈ ਪਾਲਕੀਆਂ ਰੋਜ਼ ਨਿਕਲਦੀਆਂ ਸੀ।
ਹਾਂਜੀ।
ਬਾਈ ਪਾਲਕੀਆਂ ਇੱਕ ਉਹ ਸਟੈਂਡਰਡ ਹੁੰਦਾ ਅਮੀਰ ਲੋਕਾਂ ਨੂੰ, ਜਿਹੜੇ ਕਿ ਪਾਲਕੀ 'ਚ ਬਹਿ ਕੇ ਇੱਕ ਤੋਂ ਦੂਜੀ ਥਾਂ ਜਾ ਸਕਦੇ।
ਹਾਂਜੀ।
ਉੱਥੋਂ ਉੱਠ ਕੇ ਫਿਰ ਇਹ ਇਹਨਾਂ ਬਾਬਾ ਛੱਜੋ ਜੀ ਦਾ ਕੁਛ ਇੱਕ ਪੁੱਤਰ ਦੇ ਆ ਗਿਆ ਇੱਥੇ ਪਰੇ ਦੁਆਬੇ ਦੇ ਵਿੱਚ, ਜਿੱਥੇ ਬਾਹਰਾ ਵਸਾਇਆ। ਇੱਕ ਪੁੱਤਰ ਲਾਹੌਰ ਦੇ ਲਾਗੇ ਅਸ਼ਰਾ ਵੱਜਦਾ, ਉੱਥੇ ਜਾ ਬੈਠਾ। ਅੱਜ ਵੀ ਲਾਹੌਰ ਦੇ ਇਸ ਵੇਲੇ ਤੇ ਉਹ ਪਿੰਡ ਸੀਗਾ, ਇਸ ਵੇਲੇ ਲਾਹੌਰ ਦੇ ਵਿੱਚ ਹੀ ਆ। ਅਛਰੇ ਦੇ ਨਾਂ ਤੇ ਉਹਦਾ ਨਾਂ ਹੀ ਅਸ਼ਰਾ ਪਿਆ।
ਹਾਂਜੀ, ਠੀਕ ਹੈ।
ਹਾਂਜੀ, ਬਹੁਤ ਘੁੱਗ ਵਾਸਤਾ ਇਸ ਵੇਲੇ ਲਾਹੌਰ ਸ਼ਹਿਰ ਦੇ ਵਿੱਚ ਹੀ ਆ।
ਹਾਂਜੀ ਖਾਲਸਾ ਜੀ, ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਜੋ ਗੁਰੂ ਨਾਨਕ ਪਾਤਸ਼ਾਹ ਨੇ, ਬਾਬਾ ਛੱਜੋ ਜੀ ਵਰਗੇ ਮਹਾਂਪੁਰਖਾਂ ਨੇ ਸਾਨੂੰ ਜਿਹੜੇ ਲੜ ਲਾਇਆ, ਉਸੇ ਲੜ ਲੱਗਣਾ ਚਾਹੀਦਾ। ਸਾਨੂੰ ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਨਾਮ ਬਾਣੀ ਨਾਲ ਜੁੜਨਾ ਚਾਹੀਦਾ, ਤਾਂ ਕਿ ਆਪਣਾ ਜੀਵਨ ਵੀ ਸਫਲਾ ਹੋਵੇ ਤੇ ਅਨੇਕਾਂ ਲੋਕਾਂ ਦਾ ਜੀਵਨ ਅਸੀਂ ਸਫਲ ਕਰ ਜਾਈਏ।
ਧੰਨਵਾਦ ਜੀ।
ਸਮੇਂ ਦੀ ਮੰਗ ਹੈ।